ਆਪਾਂ ਹੀ ਛੱਡ ਰੱਖਿਆ ਪਾਣੀ ਕਣਕ 'ਚ ਜੀ, ਦੇਖੋ। ਵਾਹਿਗੁਰੂ ਜੀ। ਦੇਖੋ ਜੀ ਟਟੀਰੀਆਂ ਦੀਆਂ ਆਵਾਜ਼ਾਂ। ਲਓ ਜੀ, ਇੱਥੇ ਟੁੱਟਦਾ ਪਾਣੀ ਜੀ, ਦੇਖੋ ਪਾਣੀ ਟੁੱਟ ਗਿਆ ਜੀ। ਇਹਨੂੰ ਬੰਦ ਕਰਦੇ ਹੁਣ ਆਪਾਂ, ਇਹਨੂੰ ਕਰਦੇ ਹਾਂ ਜੀ ਬੰਦ ਹੁਣ ਆਪਾਂ।
ਹਾਂਜੀ, ਬਹੁਤ ਟਾਈਮ ਬਾਅਦ ਆਇਆ ਭਰਾਵੋ, ਕੋਈ ਸ਼ੁਕਰੀਆ, ਧੰਨਵਾਦ। ਲਾਈਕ ਕੀਤਾ ਜੀ। ਹਾਂਜੀ ਜਗਦੇਵ ਜੀ, ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ, ਸ਼ੁਕਰੀਆ। ਲਾਈਕ ਕੀਤਾ ਜੀ, ਸਪੋਰਟ ਕਰ ਰਹੇ ਹੋ ਜੀ, ਸ਼ੁਕਰੀਆ, ਮਿਹਰਬਾਨੀ ਜੀ। ਹੋਰ ਸੁਣਾਓ ਜੀ? ਨਾਮਾ ਰਾਸੀ ਆ ਜੀ ਮੇਰਾ ਤਾਂ, ਨਾਮਾ ਰਾਸੀਓ। ਹੋਰ ਠੀਕ ਹੋ? ਕਿੱਥੋਂ ਆ ਵੀਰ ਜੀ ਆਪਾਂ? ਜਗਦੇਵ ਸਿੰਘ ਜੀ, ਨਾਮਾ ਰਾਸੀਆ। ਹੋਰ ਠੀਕ ਠਾਕ ਹੋ? ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਇਹ ਤਾਂ ਠੀਕ ਹੈ ਜੀ, ਬਿਜੀ ਦਾ ਰਹਿੰਦੇ ਆ ਜੀ ਬਰਨਾਲੇ ਤੋਂ। ਠੀਕ ਹੈ ਜੀ, ਧੰਨਵਾਦ, ਸ਼ੁਕਰੀਆ ਬਾਈ ਜੀ। ਆਪਾਂ ਹੀ ਫਿਰ ਤਾਂ ਗੁਆਂਢੀ ਆ ਜੀ, ਲਵੀ ਆ।
ਮੈਂ ਤਾਂ ਖੇਤ ਜੀ ਬਾਈ, ਬਿਜੀ ਵਾਲੀ ਗੱਲ ਹੀ ਆ, ਕਣਕ ਰਮਾਉਂਦੇ ਆ। ਚੱਲ ਵਿਹਲੇ ਬੈਠੇ ਤੇ ਆ ਚੱਲ ਦੇਖਦੇ ਆ। ਇਹ ਵੀ YouTube ਦਾ ਵੀ ਸਿਸਟਮ ਹੀ ਆ ਜੀ, ਟਾਈਮ ਤੋਂ ਟਾਈਮ ਵੱਖਰੇ ਟਾਈਮ 'ਚ ਇਹ ਰੀਚ ਨਹੀਂ ਕਰਦੀ ਹੈਗੀ ਜੀ। ਇਹ ਵੀ ਆਦਤ ਬਣੀ ਹੋਈ ਇਹਨੂੰ ਵੀ ਰੋਟੀ ਖਾਣ ਵਾਂਗੂ ਵੀ ਜਦੋਂ ਬੰਦਾ ਉਹ ਕਰਦਾ। ਹਾਂਜੀ ਜਗਦੇਵ ਸਿੰਘ ਜੀ, ਆਪਾਂ ਕੀ ਕਰਦੇ ਆ ਜੀ? ਅੱਛਾ ਜੀ। ਪਹਿਲਾਂ ਕੋਈ ਕਿਹੜੀ ਲਾਈ ਹੋਈ ਤੀ ਜੀ? ਪਹਿਲਾਂ ਵੀ ਆਉਂਦੇ ਹੋਵੋਗੇ ਵੈਸੇ ਤਾਂ ਤੁਸੀਂ, ਮੈਂ ਧਿਆਨ ਚੋਂ ਨਿਕਲ ਗਏ ਜੀ। ਮਾਨ ਸਾਹਿਬ ਤਾਂ ਨਹੀਂ ਹੈਗਾ ਜੀ ਤੁਸੀਂ ਮਾਨ ਸਾਹਿਬ? ਚਲੋ ਦੋ ਜਾਣੇ ਤਾਂ ਹੋਏ ਜੀ ਉਹ। ਅੱਛਾ ਜੀ, ਅੱਛਾ, ਠੀਕ ਆ ਜੀ ਮਾਨ ਸਾਹਿਬ, ਮਾਫੀ ਚਾਹੁੰਦੇ ਆ ਜੀ ਤੋਂ ਫਿਰ ਹੁਣ। ਠੀਕ ਆ ਜੀ, ਠੀਕ ਆ। ਤੁਸੀਂ ਰਹਿੰਦੇ ਵੀ ਹੁਣ ਗੈਲ ਹਾਜ਼ਰ ਹੋ ਜੀ, ਹੁਣ ਬਹੁਤ ਦਿਨ ਹੋ ਗਏ ਜੀ। ਤਾਂ ਰਹਿੰਦੇ ਵੀ ਗੈਲ ਹਾਜ਼ਰ ਹੋ ਜੀ ਹੁਣ ਤੁਸੀਂ ਟੇਲਰ ਸਾਹਿਬ। ਹੋਰ ਘਰ ਪਰਿਵਾਰ ਠੀਕ ਆ ਜੀ? ਆ ਬੁਖਾਰ ਬਖੂਰ ਜੇ ਤੋਂ ਠੀਕ ਆ ਪਰਿਵਾਰ ਜੀ? ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ, ਸ਼ੁਕਰੀਆ ਜੀ, ਧੰਨਵਾਦ। ਅੱਜ ਆਪਾਂ ਬੇਟਾਈਮੇ ਹੋ ਗਏ ਜੀ, ਬਾਰਾਂ ਵਜੇ ਮੈਂ ਜਾਣਾ ਵਿਆਹ ਜੀ। ਹੁਣ ਕਣਕ ਦਾ ਕਿਆਰਾ ਆਰਾਮ ਰਿਹਾ, ਮੈਂ ਚੱਲ ਨਾਲੇ ਆਪਾਂ ਇੱਥੇ ਵਿਹਲੇ ਬੈਠੇ ਤੇ ਜੀ। ਧੰਨਵਾਦ। ਹੋਰ ਭੈਣ ਜੀ, ਘਰ ਪਰਿਵਾਰ ਠੀਕ ਹੈ ਜੀ? ਲੈ ਕੇ ਵੀ ਨਹੀਂ ਦਿਖਾ ਰਿਹਾ ਜੀ, ਇਹ ਰੇਂਜ ਰੂੰਜ ਦੀ ਪ੍ਰੋਬਲਮ ਆ। ਚਲੋ ਜੀ, ਵਿਆਹ ਦਾ ਬੜੀ ਤੱਕ ਪ੍ਰੋਬਲਮ ਆ ਸਰੀਰ ਨੂੰ ਆ ਰਹੀ ਹੈ ਜੀ ਉਹਦੇ ਨਾਲ। ਆਹੀ ਸੀਜ਼ਨ ਆ ਜੀ, ਬਿਜੀ ਹੋ ਆ। ਭੈਣ ਜੀ ਵੀ ਚਲੋ ਬਿਜੀ ਰਹਿੰਦੇ ਨੇ ਜੀ, ਇਹਨਾਂ ਦਾ ਵੀ ਹੁਣ ਵਿਆਹਾਂ ਦਾ ਕੰਮ ਚੱਲਦਾ।
ਇਹ ਮਨਤ ਸੰਧੂ ਨੇ ਜੀ, ਮਾਨ ਸਾਹਿਬ ਜਗਦੇਵ ਸਿੰਘ ਜੀ, ਇਹ ਆਪਦਾ ਕੰਮ ਕਰਦੇ ਨੇ ਜੀ, ਤੁਹਾਡੇ ਵਾਲਾ ਕੰਮ ਹੀ ਇਹਨਾਂ ਦਾ, ਬਸ ਨਾਂ 'ਚ ਫਰਕ ਆ ਜੀ। ਮੈਨੂੰ ਤਾਂ ਵੈਸੇ ਪਤਾ ਨਹੀਂ ਵੀ ਇਹਦੇ 'ਚ ਕੋਈ ਫਰਕ ਹੁੰਦਾ ਬੁਟੀਕ ਤੇ ਟੇਲਰ 'ਚ। ਬੁਟੀਕ ਸ਼ਾਇਦ ਭੈਣਾਂ ਭੈਣਾਂ ਦਾ ਹੋਊਗਾ, ਟੇਲਰ ਸਾਰੇ ਕਾਹਿਆਂ ਦਾ ਕਰ ਕਰਦੇ ਹੋਣਗੇ। ਆਹੀ ਫਰਕ ਆ ਜੀ, ਕੋਈ ਹੋਰ ਵੀ ਫਰਕ ਆ ਜੀ? ਜਾਣਕਾਰੀ 'ਚ ਵਾਧਾ ਕਰੋ, ਧੰਨਵਾਦ ਜੀ। ਵਾਹਿਗੁਰੂ ਜੀ ਵਾਹਿਗੁਰੂ। ਹਾਂ ਜੀ, ਇਹ ਮਨਤ ਭੈਣ ਜੀ ਆ ਜੀ, ਇਹ ਵੀ ਆਪਣਾ ਬੁਟੀਕ ਚਲਾਉਂਦੇ ਆ ਜੀ। ਭੈਣ ਜੀ ਜਗਦੇਵ ਆ, ਮੇਰਾ ਨਾਮ ਆ ਰਾਸੀਆ, ਇਹ ਸਾਡੇ ਏਰੀਏ ਤੋਂ ਆ ਜੀ, ਬਰਨਾਲੇ ਤੋਂ। ਇਹ ਵੀ ਟੇਲਰ ਨੇ। ਤੁਹਾਡਾ ਤਾਂ ਨਹੀਂ ਮੈਨੂੰ ਪਤਾ ਵੀ ਤੁਸੀਂ ਕਿੱਥੇ ਕੰਮ ਕਰਦੇ ਹੋ ਜੀ, ਪਰ ਤੁਸੀਂ ਆ ਜਾਂਦੇ ਹੋ, ਧੰਨਵਾਦ ਤੁਹਾਡਾ ਸਪੋਰਟ ਲਈ। ਇਹ ਵੀਰ ਨੇ, ਬਰਨਾਲਾ ਸ਼ਹਿਰ ਪੈਂਦਾ ਜੀ ਸਾਡੇ ਲਵੇ ਵੀਹ ਕੁ ਕਿਲੋਮੀਟਰ। ਮਾਨ ਸਾਹਿਬ, ਹੁਣ ਤਾਂ ਦਿਨ ਰਾਤ ਹੀ ਚੱਲਦਾ ਉਹ ਜੀ ਕੰਮ, ਤਾਂ ਵਿਆਹ ਵਾਲਾ ਤੜਕੇ ਨੂੰ ਕਹਿੰਦਾ ਉਹ ਦੋ ਦਿਨਾਂ 'ਚ ਦੇ ਦਿਓ ਜੀ ਸਿਉਂ ਕੇ। ਤਾਂ ਹੀ ਤਾਂ ਕਹਿੰਦਾ ਅਗਲਾ ਪਹਿਲਾਂ ਤਾਂ ਆਉਂਦਾ ਨਹੀਂ ਹੈਗਾ, ਮੌਕੇ ਤੇ ਆਉਂਦੇ ਨੇ ਹਨਾ। ਹਾਂਜੀ, ਮਨਤ ਸਿੰਧੂ ਜੀ ਇਹ ਪੁੱਛ ਰਹੇ ਨੇ ਜੀ ਆਪਣੇ ਭਾਈ ਸਾਹਿਬ। ਹੈਗੇ ਕਿ ਚਲੇ ਗਏ ਜੀ? ਤੁਸੀਂ ਮਾਨ ਸਾਹਿਬ ਉਹ ਭੈਣ ਜੀ ਦੇ ਵੀ ਨਹੀਂ ਦੇਖੇ ਕਦੇ ਗਏ ਹੁਣ ਤੁਸੀਂ, ਜਗਦੇਵ ਸਿੰਘ ਜੀ। ਸਿੰਮੂ ਭੈਣ ਜੀ ਦੇ ਜਾਂਦੇ ਹੁੰਦੇ ਤੁਸੀਂ ਲਾਈਵ ਦੇ ਵਿੱਚ, ਉਹਨਾਂ ਦੇ ਵੀ ਨਹੀਂ ਕਦੇ ਤੁਸੀਂ ਦਰਸ਼ਨ ਹੋਏ ਤੁਹਾਡੇ ਹੁਣ। ਚਲੋ ਮੈਥੋਂ ਵੀ ਘੱਟ ਹੀ ਆ ਜਾਂਦਾ ਜੀ ਸਪੋਰਟ ਖਾਤਰ ਉਹਦੀ। ਚਲੋ ਸ਼ੁਕਰੀਆ ਜੀ, ਚਾਹ ਦੇ ਚਾਹ ਭੇਜਤੀ ਤੁਸੀਂ ਨੇ, ਚਾਹ ਦੇ ਕੱਪ ਜੂਸ ਦੇ ਹੈਂ ਜੀ। ਤਕਰੀਬਨ ਜਦੋਂ ਪਤਾ, ਕਈ ਵਾਰ ਤਾਂ ਪਤਾ ਹੀ ਨਹੀਂ ਲੱਗਦਾ ਜੀ। ਕਈ ਵਾਰ ਹੁਣ ਹੱਥ ਨੇ ਉਹਨਾਂ ਦਾ ਵੀ ਹੁੰਦਾ, ਆਪਾਂ ਵੀ ਕਰ ਲੈਣੇ ਆ ਜੀ ਫਿਰ। ਹਾਂ ਜੀ ਕਿੱਟੂ ਵਰਲਡ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਬਹੁਤ ਦਿਨਾਂ ਬਾਅਦ ਦਰਸ਼ਨ ਹੋਏ ਨੇ ਜੀ ਤੁਹਾਡੇ। ਅੱਜ ਤਾਂ ਨਵੇਂ ਪੁਰਾਣੇ ਬੰਦੇ ਦੁਬਾਰਾ ਨਵੇਂ ਬਣ ਕੇ ਆ ਗਏ। ਇਹ ਪਹਿਲਾਂ ਵੀ ਆਉਂਦੇ ਵੀਰ ਨੇ। ਹਾਂ ਜੀ ਮੰਨਤ ਜੀ, ਆ ਭਾਈ ਸਾਹਿਬ ਆਪਣੇ ਟੇਲਰ ਸਾਹਿਬ ਪੁੱਛ ਰਹੇ ਤੇ ਜੀ ਆਪਣਾ ਕੰਮ ਕਿੱਥੇ ਆ ਜੀ? ਜੇ ਹੈਗੇ ਤੁਸੀਂ ਕਿ ਚਲੇ ਗਏ ਜੀ? ਸ਼ੁਕਰੀਆ ਜੀ, ਸ਼ੁਕਰੀਆ BugraJagdevsingh ਜੀ। ਹਾਂਜੀ ਵਰਲਡ ਵਾਲਿਓ, ਵਰਲਡ। ਵਾਹਿਗੁਰੂ ਜੀ। ਨਹਾ ਕੇ ਆਏ ਹੋ ਜੀ ਹੁਣ ਸਵੇਰੇ ਦੇ? ਠੀਕ ਆ। ਉੱਠ ਕੇ ਨਹੀਂ BugraJagdevsingh, ਸਵੇਰੇ ਨਹੀਂ ਨਹਾਉਂਦੇ ਜੀ ਫਿਰ ਤੁਸੀਂ, ਠੰਡ ਮੰਨਦਾ ਸਰੀਰ ਹੈ। ਐ ਸਵੇਰੇ ਨਹੀਂ ਨਹਾਉਂਦੇ ਜੀ ਹੈਂ। ਓ ਵਾਹਿਗੁਰੂ ਜੀ।
ਠੀਕ ਆ ਜੀ, ਪੁਰਾਣੇ ਨਵੇਂ ਬਣ ਕੇ ਆ ਗਏ ਜੀ। ਠੀਕ ਆ, ਠੀਕ ਆ, ਠੀਕ ਆ ਜੀ। ਵਾਹਿਗੁਰੂ ਜੀ। ਹਾਂਜੀ ਪਿਆਰਿਓ, ਦੇਖੋ ਭਰਾਵਾ, ਸਬਜ਼ੀ ਦਾ ਕੰਮ ਤਾਂ ਮਾੜਾ ਤਾਂ ਹੈ ਨਹੀਂਗਾ, ਫਿਰ ਤੁਹਾਡਾ ਕਰੂ ਕੌਣ ਜੀ? ਛੋਟੀ ਦੁਕਾਨਦਾਰੀ ਆ, ਸਬਜ਼ੀ ਮਾੜੀ ਤਾਂ ਨਹੀਂ ਹੈਗੀ ਜੀ। ਸਬਜ਼ੀ ਤਾਂ ਚਲੋ ਆਪ ਕਰਕੇ ਬੰਦੇ ਨੇ ਆਪ ਵੇਚਣੀ ਹੋਵੇ ਜੇ। ਗੱਲ ਇਹ ਆ ਜੀ, ਹੁਣ ਚਲੋ ਮੈਨੂੰ ਤੁਹਾਡੇ ਕਾਰੋਬਾਰ ਬਾਰੇ ਨਹੀਂ ਪਤਾ ਜੀ। ਆਇਆ ਜੀ ਬੰਦਾ ਉਹ ਸਬਜ਼ੀ ਟਾਈਮ ਭਾਲਦੇ ਆ ਜੀ, ਰੁਪਈਏ ਤਾਂ ਚਲੋ ਵਧੀਆ ਬਣਦੇ ਆ ਜੀ, ਕੋਈ ਮਾੜੀ ਗੱਲ ਨਹੀਂ ਹੈਗੀ ਜੀ।
ਪਰ ਹੁਣ ਤੁਹਾਡਾ, ਅੱਛਾ ਜੀ, ਕੰਮ ਤਾਂ ਚਲੋ ਨਿਗਾਹ ਦੀ ਆ ਜੀ, ਇਹ ਤਾਂ ਹੈਗਾ ਜੀ ਗੱਲ। ਸਮਾਂ ਦੇਖੋ ਜੀ ਤੁਸੀਂ, ਮੈਂ ਤਾਂ ਇਹ ਜਾਣਦਾ ਜੀ ਸਬਜ਼ੀ ਦਾ ਕੰਮ, ਚਲੋ ਕੰਮ ਤਾਂ ਕੋਈ ਵੀ ਆ ਜੀ ਜਗਦੇਵ ਸਿੰਘ ਜੀ, ਕੋਈ ਸੁਖਾਲਾ ਵੀ ਨਹੀਂ ਨਾ ਕੋਈ ਔਖਾ ਜੀ। ਇਹ ਤੁਹਾਡੇ ਕਰਨ 'ਤੇ ਨਿਰਭਰ ਆ ਜੀ। ਹੁਣ ਵਿੱਚ ਛੋਟੇ ਵਾਲਾ ਕੰਮ ਛੱਡੀ ਜਾਂਦਾ, ਅਗਲਾ ਕਹਿੰਦਾ ਆਧਾਰ ਦੇ ਕਣੀਓ ਮਾਰ, ਵਿੱਚ ਇਹ ਚੀਜ਼ ਦਾ ਆਧਾਰ ਦਾ ਪੰਗਾ ਪੈਂਦਾ ਜੀ। ਵੀ ਸਬਜ਼ੀਆਂ ਵਾਲੇ ਛੱਡ ਕੇ ਕੁਝ ਹੋਰ ਕਰਨ ਲੱਗ ਜਾਂਦੇ ਨੇ ਵੀ ਇਹ ਵੀ ਘਾਟੇ ਦਾ ਬਣ ਜਾ। ਇਹ ਤਾਂ ਸਬਰ ਦੇ ਨਾਲ ਕੰਮ, ਵਾਹਿਗੁਰੂ ਦੀ ਕਿਰਪਾ ਨਾਲ ਜੀ, ਸਾਰਾ ਬੰਦਾ ਮਿਹਨਤੀ ਹੋਵੇ ਜੀ, ਸਾਰਾ ਕੁਝ ਚੱਲੀ ਜਾਂਦਾ ਜੀ। ਗੱਲ ਇਹ ਆ ਜੀ। ਠੀਕ ਆ, ਚਲੋ ਇਹ ਤੁਹਾਡਾ ਜੇ ਹੁਣ ਤੁਹਾਨੂੰ ਇਹ ਪ੍ਰੋਬਲਮ ਆਉਂਦੀ ਆ ਜੀ ਨਿਗਾਹ ਕਰਕੇ, ਸਬਜ਼ੀ ਦਾ ਵੀ ਚਲੋ ਤੁਸੀਂ ਕਰ ਸਕਦੇ ਹੋ ਜੀ, ਆਥਣ ਤੜਕੇ ਕੱਪੜੇ ਦਾ ਵੀ ਕਰ ਸਕਦੇ ਹੋ, ਚਲੋ ਨਾਲੋਂ ਨਾਲ। ਸਬਜ਼ੀ ਦਾ ਮਾੜਾ ਤਾਂ ਨਹੀਂ ਹੈਗਾ ਜੀ, ਮੈਂ ਤੁਹਾਨੂੰ ਕਹਾਂ, ਜੇ ਤੁਸੀਂ ਆਪ ਕਰੋਗੇ, ਆਪ ਵੇਚੋਗੇ ਜੀ। ਜੇ ਸਬਜ਼ੀ 'ਚ ਉਹਦੇ 'ਚ ਲਿਜਾਓਗੇ ਮੰਡੀ 'ਚ, ਫੇਰ ਨਹੀਂ ਤੁਹਾਨੂੰ ਜੀ ਕੋਈ ਬਾਹਲਾ ਐਡੀ ਗੱਲ ਬਣਨੀ। ਹੁਣ ਮੈਂ ਤੁਹਾਨੂੰ ਕੋਈ ਕਹਿ ਵੀ ਤੁਸੀਂ ਕਰ ਲਓ ਜੀ, ਸੋ ਤੋਂ ਸਮਾਂ ਸਬਜ਼ੀ ਵੀ ਬਹੁਤ ਭਾਲਦੀ ਹੈ ਜੀ, ਉਹ ਵੀ ਇੱਕ ਦੁਕਾਨਦਾਰੀ ਹੋ ਜਾਂਦੀ ਹੈ ਜੀ। ਐਂ ਆ ਵੀ ਚਲੋ ਬਾਹਲਾ ਬੰਦ ਸਿਧਾ ਨਹੀਂ, ਉਹ 'ਚ ਐਂ ਹੁੰਦਾ ਵੀ ਚੱਲ ਅੱਜ ਵਾਲਾ ਕੰਮ ਕੱਲ੍ਹ ਨੂੰ ਹੋ ਜਾਂਦਾ। ਜਿਹੜੀ ਦੁਕਾਨਦਾਰੀ ਆ ਜੀ, ਇਹ ਤਾਂ ਰੈਗੂਲਰ ਬੰਦੇ ਨੂੰ ਹਾਜ਼ਰ ਚਾਹੀਦੀ ਆ ਜੀ ਇਹਦੇ 'ਚ ਤਾਂ। ਆ ਹੁਣ ਮੈਂ ਕਣਕ ਰਮਾਉਣਾ ਜੀ, ਹੁਣ ਮੋਟਰ ਖੜਾ ਕੇ ਵਗ ਜੂੰਗਾ, ਵਿਆਹ ਜਾਣਾ ਕੱਲ੍ਹ ਨੂੰ, ਫੇਰ ਰਮਾ ਲਾਂਗੇ ਜੀ। ਦੁਕਾਨ ਬੰਦ ਹੁੰਦੀ ਨਹੀਂ ਹੈਗੀ ਜੀ ਬੰਦੇ ਦੀ। ਇਹ ਗੱਲ ਆ ਜੀ ਜਗਦੇਵ ਸਿੰਘ ਜੀ, ਇਹ ਹੈਗਾ ਤੁਹਾਡੇ 'ਤੇ ਨਿਰਭਰ ਜੀ, ਤੁਸੀਂ ਕਿੰਨਾ ਕੁ ਸਮਾਂ ਕੱਢ ਸਕਦੇ ਹੋ ਜੀ, ਕੀ ਕਰ ਸਕਦੇ ਹੋ। ਨੱਕ ਤੇ ਨੱਕ ਤਾਂ ਨਹੀਂ ਆਏ ਵੀ ਨੱਕ ਨਹੀਂ ਰਹਿਣਾ, ਸਬਜ਼ੀ ਮੰਡੀ 'ਚ ਵੇਚੋਗੇ। ਨੱਕ ਦਾ ਵੀ ਥੋੜ੍ਹਾ ਜਿਹਾ ਪੰਗਾ ਪੈ ਜਾਂਦਾ ਜੀ ਸਬਜ਼ੀ ਦੇ ਵਿੱਚ। ਜੇ ਤਾਂ ਦੇਖੋ ਭਰਾਵਾ ਚਾਰ ਰੁਪਈਏ ਬਣਨੇ, ਫਿਰ ਤਾਂ ਆਪ ਵੇਚੇ ਦੇ ਬਣਦੇ ਨੇ ਜੀ, ਕਿਉਂਕਿ ਤੁਹਾਡੀ ਸਬਜ਼ੀ ਉੱਥੇ ਵਿਕਣੀ ਆ ਦੋ ਰੁਪਈਏ, ਊਂ ਫਿਰ ਉਹ ਘੱਟ ਤੋਂ ਘੱਟ ਦਸ ਰੁਪਈਏ ਵਿਕੂ, ਇੰਨਾ ਵੱਟਾ ਪੈ ਜਾਂਦਾ ਜੀ ਚੀਜ਼ 'ਚ। ਹਾਂ, ਉਹ ਵੇਚ ਕੇ ਤੁਸੀਂ ਆਪਦਾ ਟੇਲਰ ਦਾ ਕੰਮ ਕਰ ਸਕਦੇ ਹੋ, ਫਿਰ ਵੱਖਰੀ ਗੱਲ ਆ ਜੀ। ਕੰਮ ਮਾੜਾ ਨਹੀਂ ਹੈਗਾ ਜੀ ਸਬਜ਼ੀ ਦਾ ਵੀ, ਐਵੇਂ ਤੁਹਾਨੂੰ ਕਹਿ ਦਈਏ। ਤੁਹਾਡੀ ਰੁਚੀ ਆ ਜੇ, ਗੱਲ ਤਾਂ ਬੰਦੇ ਦੇ ਮਨ 'ਤੇ ਆ ਜੀ।
ਮੇਰਾ ਟੁੱਟ ਗਿਆ ਸੀ ਜੀ ਪਾਣੀ। ਨਹੀਂ ਜੀ, ਚਲੋ ਇਹ ਤਾਂ ਚਲੋ ਮੈਨੂੰ ਨਹੀਂ ਪਤਾ ਭਰਾਵਾ ਤੁਹਾਡਾ ਘਰ ਪਰਿਵਾਰ ਕਿੱਥੇ ਕਾ, ਘਰ ਕਿੱਥੇ ਪਿਆ ਹੋਇਆ। ਕਈ ਵਾਰ ਆਪਣੇ ਘਰੇ ਵੀ ਲੋਟ ਆ ਜਾਂਦਾ ਜੀ ਕੰਮ, ਜੇ ਮਾਰਕੀਟ ਹੋਵੇ, ਆਪਦੇ ਬਾਹਰ ਮੂਹਰੀ ਸੈੱਟ ਆ ਜਾਂਦਾ ਕੰਮ। ਲੋਕਾਂ ਇਹਦਾ ਲੋਕਾਂ ਦੀ ਆਵਾਜਾਈ ਚਾਹੀਦੀ ਆ ਜੀ, ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਇਹਨਾਂ ਦੇ ਘਰ ਦੀ ਸਬਜ਼ੀ ਆ ਜੀ, ਤੁਹਾਡੀ ਤਾਂ ਉੱਥੋਂ ਵੀ ਨਹੀਂ ਰਹਿਣੀ। ਹੋ ਸਕਦਾ ਤੁਹਾਡਾ ਖੇਤ ਵੀ ਉੱਥੇ ਹੋਵੇ ਜਿੱਥੇ ਲੋਕਾਂ ਦੀ ਆਵਾਜਾਈ ਆ, ਤੁਹਾਡੀ ਤਾਂ ਉੱਥੇ ਵੀ ਵਿਕ ਜੂ ਜੀ ਚੀਜ਼। ਹੁਣ ਆਮ ਦੇਖਿਆ ਜੀ ਰੋਡਾਂ 'ਤੇ ਜਾਂ ਜਿੱਥੇ ਸਬਜ਼ੀਆਂ ਲੱਗੀਆਂ ਹੋਈਆਂ ਨੇ, ਉਹ ਆਪਦੀਆਂ ਨਾਲੇ ਪਿੱਛੇ ਲੱਗੀਆਂ ਹੋਈਆਂ ਨੇ ਜੀ, ਰੋਡ 'ਤੇ ਬਹਿ ਜਾਂਦੇ ਨੇ। ਕੋਈ ਜ਼ਰੂਰੀ ਵੀ ਨਹੀਂ ਹੁੰਦਾ ਵੀ ਐਂ ਫਿਰਨਾ ਹੀ ਆ ਜੀ। ਲੋਕ ਵਧੀਆ ਚੀਜ਼ ਭਾਲਦੇ ਨੇ ਜੀ, ਹੋ ਸਕਦਾ ਵੀ ਤੁਹਾਡੇ ਲਵੇ ਖੜ੍ਹੀ ਨਾ ਰਹੇ ਤੁਹਾਡੀ ਚੀਜ਼। ਟਾਈਮ ਲੱਗ ਜਾਂਦਾ ਜੀ ਚੀਜ਼ ਨੂੰ, ਇਹ ਤਾਂ ਗੱਲ ਟਾਈਮ ਜ਼ਰੂਰ ਲੱਗਦਾ ਜੀ ਚੀਜ਼ ਨੂੰ, ਤਾਂ ਟਾਈਮ ਜ਼ਰੂਰ ਲੱਗਦਾ ਜੀ।
ਹੋ ਵਾਹਿਗੁਰੂ ਜੀ।
ਹਾਂਜੀ, ਮੇਰਾ ਪਾਣੀ ਟੁੱਟ ਗਿਆ ਸੀ ਜੀ, ਥੋੜ੍ਹਾ ਜਿਹਾ ਇੱਧਰ ਬਿਜੀ ਹੋ ਗਿਆ ਸੀ ਜੀ ਮੈਂ, ਤਾਂ ਪਾਣੀ ਟੁੱਟ ਗਿਆ ਸੀ ਜੀ। ਇੱਧਰ ਨੀਵਾਂ ਥਾਂ ਬਾਹਲਾ ਜੀ। ਠੀਕ ਆ ਜੀ, ਠੀਕ ਆ। ਕਿਵੇਂ ਲੱਗੀ ਜੀ ਗੱਲਬਾਤ ਤੁਹਾਨੂੰ ਮੇਰੀ ਦੱਸੀ ਹੋਈ? ਤਾਂ ਕਿਵੇਂ ਲੱਗੀ ਜੀ?